ਕੱਲੀ ਲਵਾਂਗਾ, ਇੱਕ ਦੂਜੀ ਨੂੰ ਮਾਰ ਨਹੀਂ।
ਚਾਰੇ ਬੱਕਰੀਆਂ ਪਾਲਾ।
ਫਾਇਦਾ ਰਹਿੰਦਾ ਹੈਗਾ, ਉਹ ਮਾਰਨੀਆਂ ਨੇ ਇੱਕ ਦੂਜੀ ਨੂੰ।
ਬਾਬਾ ਥੋੜੇ ਅਕਲ ਤੋਂ ਹੱਥ ਮਾਰ।
ਲੈ ਯਾਰ, ਵੱਡੀਆਂ ਬੱਕਰੀਆਂ ਵੀ ਵਿੱਚ ਹੁਣ ਦੱਸ ਲੈ। ਉਹ ਵੱਡੀ ਦੇ ਲਾਲ ਡੱਬੀ ਕਿੱਡੀ ਆ?
ਕਿਹੜੀਆਂ ਵੱਡੀਆਂ ਨੇ? ਫਿਰ ਕਿਹੜੀ?
ਇਕੱਲੀ ਬੱਕਰੀ ਪੰਜਾਹ ਹਜ਼ਾਰ ਦੀ ਆ, ਚਾਲੀ ਤਾਂ ਲੱਗਾ ਹੋਇਆ ਤੇ ਇਕੱਲੀ ਤੇ।
ਕਿਹੜੀ ਆ?
ਉਹਦੇ ਉਹ ਚਾਲੀ ਲੱਖ ਗਲਤ, ਲੱਖ ਕਾਹਤੋਂ ਕਵਾਂਗੇ ਬਾਈ?
ਲੱਖ ਦੀ ਉਹ ਕਹਦੇ ਹੁਣ ਤਾਂ।
ਬਾਬਾ ਸਾਨੂੰ ਇੱਕੋ ਹੀ ਬਹੁਤ ਆ ਸਤਾਈ ਦੀ ਭੈਣ ਜੀ।
ਉਹ ਬਾਬਾ ਸਤਾਈ ਨਹੀਂ ਆਏ ਕਦੋਂ ਕਰ ਵਿੱਚੋਂ ਬੱਕਰੀ ਕੱਢ ਕੇ ਕਦੋਂ ਦਿੰਦਾ? ਮੈਂ ਤੇਰਾ ਮਾਣ ਕਰਦਾ ਨਾ, ਤੂੰ ਉਹ ਧੱਕਾ ਕਰੀ ਜਾਂਦਾ ਬਾਬਾ ਤੇਰਾ। ਮੈਂ ਤੂੰ ਉਂਗ ਲੈ ਜਾ ਬੱਕਰੀ, ਮੈਂ ਤੈਨੂੰ ਕਿਹਾ ਵਾ ਲੈ ਜਾ, ਪਰ ਐ ਨਾ ਚਾਰਾਂ ਬੱਕਰੀਆਂ ਚੋਂ ਇੱਕ ਕੱਢ ਕੇ ਦਊਂਗਾ।
ਉਹ ਭਿੰਦਰ ਸਿਆ, ਆ ਬੱਕਰੀਆਂ ਸੌਦਾ ਹੈ ਹੈ ਤੋਂ ਬੱਕਰੀ ਨਹੀਂ ਕੱਢ ਹੋਈ।
ਚਾਰਾਂ ਬੱਕਰੀਆਂ ਬਾਬਾ ਇੱਧਰ ਸੁਣ,
ਕੱਢ ਲਈ, ਕੱਢ ਲਈ ਯਾਰ, ਕੱਢ ਲਈ।
ਬੱਕਰੀਆਂ ਵਿੱਚ ਖੜੀ ਆ।
ਚਾਰਾਂ ਬੱਕਰੀਆਂ ਚੋਂ ਇੱਕ ਬੱਕਰੀ ਕੱਢ ਕੇ ਲੈ ਕੇ ਆਉਂ, ਤੂੰ ਦੇਖ ਲਾ।
ਨਹੀਂ, ਅਸੀਂ
ਕਿਹੜੀ ਦਾ ਲੈ ਰਹੇ ਹੋ?
ਕਰਦੇ ਧੱਕਾ ਨਹੀਂ ਲੈ ਆ।
ਮਾੜੀ ਕੱਢੀ ਆ, ਛੋਟੀ ਆ ਬੱਕਰੀ।
ਲੈ ਫੜਾ ਲੈ ਬਾਬਾ।
ਨਵਾਬ ਨਹੀਂ ਛੱਡਦਾ, ਐ ਨਹੀਂ ਛੱਡਦਾ ਇਹ।
ਨਵਾਬ ਨੂੰ ਵੀ ਚੱਕ ਕੇ ਨਾਲ ਹੀ ਲੈ ਜਾਂਗੇ, ਇਹਦੀ ਪੱਠ ਵੀ ਚੱਕੋ ਨਾਲ।
ਇਹ ਨਹੀਂ,
ਇਹ ਨਹੀਂ ਹੈ, ਚਿੱਟੀ ਆ।
ਉਹਦੇ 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 ਉਹਦੇ
ਉਹ ਫਿਰਦੀ ਆ। ਹਾਂ ਬਈ ਠੀਕ ਆ ਹੁਣ।
ਬਾਬਾ ਮਾਰਨਾ ਇੰਨਾ।
ਦਸ ਹਜ਼ਾਰ ਹੋਰ। ਨਹੀਂ ਓਏ, ਉਹ ਨਹੀਂ ਗੱਲ ਹੈਗੀ ਯਾਰ, ਤੀਹ ਤੋਂ ਘੱਟ ਨਹੀਂ ਬਾਬਾ ਬੱਕਰੀ ਪੈਣੀ ਯਾਰ। ਤੇ ਮਾਣ ਮਾਣ
ਚੱਲ ਉਹਨੇ ਕਹਿਤਾ, ਉਹਦੀ ਰੱਖ ਲਈ ਮੈਂ, ਬਸ ਕਹਿਤਾ ਤੈਨੂੰ ਕਹਿਤਾ।
ਲੈ।
ਚੱਲ ਯਾਰ, ਚੱਲ ਆ ਬਾਬਾ, ਅਠਾਈ ਦੀ ਅਠਾਈ ਹਜ਼ਾਰ ਅਗਲੀ ਮੰਡੀ ਮਿਲ ਜੂ ਤੈਨੂੰ, ਭੱਜ।
ਉਹ ਫਰੋਜ਼ ਤੈਨੂੰ ਪਤਾ ਹੈ।
ਉਹ ਵੀ ਉਹਨੇ ਕਹਿਤਾ, ਉਹਨੂੰ ਪਤਾ ਵੀ ਕਿੰਨੇ ਨੂੰ ਆਇਆ
ਓ ਯਾਰ ਉਹੀ ਤਾਂ ਗੱਲ, ਉਹਨਾਂ ਨੂੰ ਨਹੀਂ ਪਤਾ ਹੀ ਨਹੀਂ, ਉਹਨਾਂ ਨੂੰ ਸੌਦੇ ਦੇ ਨਹੀਂ ਪਤਾ ਯਾਰ, ਕਿਉਂ ਵੀ
ਹੁਣ ਸੌਦਾ ਦੇਤਾ ਤੈਂ?
ਨਾ ਪਤਾ ਹੋਵੇ। ਚੱਲ ਯਾਰ ਤੂੰ ਛੱਡਿਆ ਇਹਨੂੰ ਉੱਥੇ।
ਓਏ ਆ ਦੇ।
ਲਿਆ ਸੌ ਰੁਪਇਆ ਦੇ, ਸੌ ਤੂੰ ਦੇ ਜਾ ਮੈਨੂੰ ਭੱਜ ਕੇ।
ਟੱਟੂ ਦਾ ਸੌ- ਸੌਦਾ ਹੋਇਆ।
ਅੱਧੀਆਂ ਪਰਚੀਆਂ ਤਾਂ ਮੈਂ ਮਿਹਨਤ ਨਾਲ ਕੱਟਦਾ ਤੁਹਾਡੀਆਂ।
ਇੱਕ ਸੱਟ ਚ ਨਿਮੇੜ ਦੇਣਾ ਬਾਬਾ ਤੂੰ ਵੀ ਕੰਮ ਹੈ ਬਾਬਾ।
ਚਾਰੀ ਮਾਰਦੇ ਬਾਬਾ ਚਾਰਾਂ ਦੇ।
ਆ ਗਏ ਬਾਬਾ ਜੀ।
ਆਜੋ ਜੀ ਆਜੋ, ਇੰਨੇ ਦਾ ਵੀ ਨਿਮੇੜ ਹੋਣ।
ਬਾਬਾ ਜੀ ਅਠਾਈ ਹਜ਼ਾਰ ਰੁਪਏ ਦੇਣਾ ਇਹਨੂੰ। ਰੋਂਦਾ ਬਾਲਾ ਵਾ, ਦਿਲ ਹੈ ਨਹੀਂ ਇਹਨਾਂ ਦਾ।
ਉਹ ਰੋਣ ਦੀ ਗੱਲ ਨਹੀਂ ਹੈਗੀ ਯਾਰ।
ਹੋਰ ਵੀ ਲੈਣੀਆਂ ਨੇ ਕਿਸੇ ਨੇ?
ਤੀਜਾ ਕਿਹੜਾ ਵਾ?
ਓਏ ਆ ਦੋ ਬੱਕਰੀਆਂ ਇੱਕ ਪਾਠਾ।
ਅੱਛਾ ਮੈਂ ਹੁਣ ਮੈਂ ਤਾਂ
ਚੱਲ ਬਾਬਾ ਲਾ ਯਾਰ ਪੈਸੇ, ਖਰੀਦ ਇਹਨਾਂ ਦੇ ਬੱਚੇ ਵਿਚਾਰਿਆਂ ਦੇ।
ਮਾਰ ਲਿਆ ਫਰੋਜ਼ ਦੇ ਮਤਲਬ ਦਾ ਹੀ ਇਹਦਾ।
ਫਰੋਜ਼ ਦਾ ਮਾਲ ਹੀ ਆ ਇਹ।
ਓ ਫਰੋਜ਼, ਓ ਫਰੋਜ਼ ਆਇਆ ਆ, ਸਸਤਾ ਮਾਲ ਮਿਲ ਜਾਂਦਾ, ਆ ਜਾ ਕਰਾਂ ਜੀ।
ਉਰੇ ਆ। ਚਲਾ ਪਾਣੀ ਵਾਲਾ।
ਬਾਬਾ ਤੁਸੀਂ ਬਾਬੇ ਉਹਨਾਂ ਨੂੰ
ਇੱਥੇ ਬੈਗ ਜਾਣੇ ਚੰਗੀਆਂ ਨੇ ਤਿੰਨੇ।
ਰੋਜ਼ ਆ ਗਿਆ।
ਆ ਦੇਖ ਫਰੋਜ਼,
ਫਰੋਜ਼ ਆ ਚੈੱਕ ਕਰੀ ਕਰਾ ਮਾਲ।
ਆ ਗਿਆ ਫਰੋਜ਼।
ਦੇਖ ਫਰੋਜ਼।
ਜਿੰਨਾ ਚਿਰ ਈਦ ਨਹੀਂ ਆਉਂਦੀ ਚਾਹ ਵੀ ਕਰ ਲਈ, ਦੁੱਧ ਵੀ ਦਿੰਦੀ ਆ। ਉਹ ਬੱਚਾ ਖੜਾ ਇੱਕ। ਪੱਕੇ ਜੇ ਜਾਇਜ਼ ਪੈਸੇ ਲਈ।
ਆਜੋ ਜੀ ਆਜੋ, ਆਓ ਤੁਸੀਂ ਆਓ, ਆਇਓ ਓਏ ਆਇਓ, ਤੈਨੂੰ ਕਿੱਥੋਂ ਕਰਕੇ ਮੈਂ ਉਹ ਦਾਰੂਗਾ
ਬੋਲ ਬੋਲ।
ਇਹ ਲਿੱਸੇ ਨਾਗ ਨੇ ਆਪਣੇ ਨਹੀਂ ਚੱਲਦੇ।
ਫਰੋਜ਼।
ਤੂੰ ਪੈਸੇ ਦੱਸ ਕਿੰਨੇ ਲੱਗਦੇ ਆ? ਤੀਹ ਹਜ਼ਾਰ ਹੀ ਮੰਗਿਆ, ਕਿਹੜਾ ਬਾਹਲਾ ਮੰਗਿਆ ਤੇਰੇ ਦਾ
ਚੱਲ ਚੱਲ
ਇਹਨਾਂ ਦੇ ਚੌਦਾਂ ਹਜ਼ਾਰ ਦੇ, ਚੌਦਾਂ ਹਜ਼ਾਰ ਆ ਪੱਕੇ ਹੀ ਨਹੀਂ, ਨਹੀਂ ਇਸ ਤੋਂ ਉੱਪਰ ਨਹੀਂ ਹੈਗੇ।
ਹੈ? ਪੱਕੇ ਪੈਸੇ ਲਾ। ਨਹੀਂ ਪੱਕੇ ਹੈਗੇ, ਪੱਕੇ ਲਾ ਮੇਰਾ ਵੀਰ, ਪੱਕੇ ਪੈਸੇ ਲਾ।
ਆ ਪੱਕੇ ਹੀ ਨੇ ਬਾਬਾ ਜੀ, ਇਹ ਤੋਂ ਉੱਪਰ ਨਹੀਂ।
ਨਹੀਂ ਲਾਏ ਪੱਕੇ ਸਾਤੋਂ ਕਾਹਨੂੰ ਕਹੋਣਾ, ਆਪ ਹੀ ਕਹਿ ਦੇ।
ਲਿੱਸੀਆਂ ਨੇ ਨਾ ਬੱਕਰੀਆਂ, ਉਹ ਤੋਂ ਨਹੀਂ ਮੈਂ ਕਹਾਉਂਦਾ ਜੀ,
ਵੇਚਣੀਆਂ ਨੇ ਬਈ, ਵੇਚਾਂਗੇ। ਚੱਲ ਦਸ ਹਜ਼ਾਰ ਪੱਕੇ ਪੈਸੇ ਲਾ।
ਬਸ ਇਸ ਤੋਂ ਉੱਪਰ ਨਹੀਂ ਬਾਬਾ ਜੀ।
ਲੈ ਸਾਈ ਕੱਢ ਰਹੇ,
ਬਸ ਆਈ ਨੂੰ ਕੀ ਹੈ ਜੀ,
ਉਹ ਸਾਈ ਤਾਂ ਕੱਢ ਭੈਣ ਚੋ, ਜਦ ਤੁਹਾਡੇ ਇੰਨੇ ਹਜ਼ਾਰ ਪਾਤੇ।
ਉਹ ਪੱਠ ਹੀ ਨਹੀਂ ਬਾਬਾ ਜੀ, ਉਹ ਨਹੀਂ ਲੈਣੀ, ਲੈਣਾ ਨਹੀਂ, ਇਹ ਪੱਠ ਦਾ ਬਾਹੋਂ ਨਿਕਲਿਆ ਹੋਇਆ।
ਕਿਹੜੀ ਉਹ ਬਾਹੂ ਫੇਰ ਤੈਨੂੰ ਫਰੀ ਚ ਹੀ ਦਿੰਨੇ ਆ।
ਨਹੀਂ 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 ਉਹ ਲੈਣਾ ਜੀ ਨਾ, ਮੈਂ ਤਾਂ ਬੱਚੇ ਕਰਕੇ ਲੈਂਦਾ ਸੀ।
ਉਹ ਭੱਜਦਾ ਨਾ ਕੋਈ ਨਾ ਕੋਈ ਨਾ।
ਓਏ ਉਹ ਕਹਿ ਵੀ ਆ
ਉਹ ਲੈ ਲੈ, ਦੂਜੀ ਲੈ ਲੈ।
ਨਹੀਂ ਨਹੀਂ ਉਹ ਲੈਣੀ,
ਕਾ ਤੇ ਲਾ ਕੇ ਸੜ ਤੇ ਤੇਰੀ, ਤੂੰ ਲਾ ਪੈਸੇ ਤਾਂ ਭੱਜ ਜਾਂਦੇ
ਨਾ ਮੈਂ ਕੀ ਕਰਨੀ, ਮੇਰੇ ਢੁੱਡਾ ਮਾਰ ਮਾਰ ਕੇ ਬੱਕਰੀ ਮਾਰਦਾ।
ਉਹ ਲਿੱਸੀਆਂ ਬੱਕਰੀਆਂ ਬਾਬਾ ਜੀ।
ਸਾਲੇ ਪਹਿਲਾਂ ਇਹ ਸਿੰਘ ਤੜਾਈ ਫਿਰਦੇ ਆ ਪਹਿਲਾਂ ਹੀ।
ਯਾਰ। ਮੇਰੇ ਤੈਨੂੰ ਪਤਾ ਵੱਡੀਆਂ ਬੱਕਰੀਆਂ ਨੇ।
ਵੱਡੀਆਂ ਤਾਂ ਸਾਰਿਆਂ ਕੋਲ ਹੀ ਨੇ ਤੁਹਾਡੇ।
ਨਹੀਂ ਉਹਦੇ ਤਾਂ ਕੰਮ ਦੀ, ਉਹ ਤਾਂ ਜਾਣ ਕੇ ਭੱਜਿਆ ਨਹੀਂ, ਅੱਖ ਮਾਰਤੀ ਰਿਆਤ ਅਲੀ ਨੇ। ਆ ਫਰੋਜ਼, ਉਹ ਇੱਕ ਭੱਜੀ ਕਾਹਦੇ ਜਾਂਦੇ ਯਾਰ?
ਲੈ ਸਾਡਾ ਅੱਖ ਨਾ ਮਾਰਦੀ ਮੈਂ ਕਰੀ
ਬਾਬਾ ਜੀ ਆਪਣੇ ਲੱਗਣ ਵਾਲਾ ਮਾਲ
ਐਡੀ ਦੇ ਤੇਰੀ ਸਾਰਾ ਸੌਦਾ ਛੱਡ ਕੇ ਭੱਜ ਲਿਆ ਤੂੰ।
ਏ ਲੈ ਬਈ, ਇਹ ਗੱਲ ਗਲਤ ਆ ਬਈ,
ਹੈਲੋ,
ਆ ਬਰੋਇਆ
ਉਹ ਗਲਤ ਗੱਲ ਆ।
ਓਏ ਅਸੀਂ ਭੱਜੇ ਸੀਗੇ।
ਉਹ ਲੈ ਲੈ,
ਆ ਕੇ ਦਿਖਾਉਂਦੇ ਫੇਰ ਵੀ ਉਹ
ਉਹ ਬਰੋ ਚੌਦਾਂ ਦੀ ਇਹ ਲੈ ਲੈ ਕੋਈ ਨਾ।
ਹੁਣ ਨਹੀਂ ਆਉਂਦਾ।
ਨਹੀਂ ਵੀ ਬਾਬਾ।
ਆ ਤੇਰੀ ਸੱਟ ਨੇ ਗਾਲ ਤਾਂ ਤੇਰੀ ਨੇ ਵਧਾ ਦੇਣਾ ਸੀ।
ਹੂੰ
और नहीं बाबा जी, चौदह की तो देने ना कर गया हो।
ਉਗਦੀਆਂ ਹੈ ਘੱਟ ਆ, ਏਦੂ ਵੱਧ ਨਹੀਂ ਫਿਰ ਵਿਕਣੀਆਂ ਇਹ। ਆ ਲੈ ਫੜ ਚੌਦਾਂ, ਤੈਨੂੰ ਉਹ ਵੀ ਤੇਰੇ ਕਰਕੇ ਕਹਿਤਾ ਵੀ ਜਵਾਕ ਦੀਆਂ ਪਾਲੀਆਂ ਚੌਦਾਂ ਲਗਾ, ਚੌਦਾਂ ਹੀ ਦੇ ਰਹੇ ਆ।
ਤੂੰ ਆਏ ਦੇਖ, ਐਡਾ ਭਲਵਾਨ ਬੰਦਾ ਭੱਜ ਗਿਆ।
ਫੜ ਫੜ ਲੈ ਫੜ ਪੈਸੇ ਦਿਓ ਹਾਜੀ ਸਾਹਿਬ ਨੂੰ ਪੈਸੇ ਦਿਓ ਚੌਦਾਂ ਹਜ਼ਾਰ। ਓਏ ਹਾਜੀ ਸਾਹਿਬ ਬੱਚਾ ਵਾ, ਚੌਦਾਂ ਹਜ਼ਾਰ ਦਿਓ, ਘਾਟਾ ਨਹੀਂ ਹੈਗਾ ਤੁਹਾਨੂੰ ਇਹ ਚ। ਦਿਓ ਦਿਓ, ਦੁੱਧ ਵੀ ਦਿੰਦੀਆਂ ਨੇ, ਉਹ ਦਿੰਦੀਆਂ ਨੇ ਯਾਰ, ਆਪੇ ਹੀ ਤਾਂ ਜਾਂਦਾ ਉਹ
दूध केड़ा देना है बाबा जी? मोबाइल से देना है पैसा मैं
ਕਿਤੇ।
ਮੋਬਾਈਲ ਤੇ।
ਕੋਈ ਨਹੀਂ, ਮੋਬਾਈਲ ਤੇ ਪਾ ਦੇ, ਹੈਗਾ ਗੂਗਲ ਪੇ ਚੱਲਦਾ, ਪਾ ਦੇ। ਲਿਆ ਤੂੰ ਲਿਖਾਈ ਕਰਾ ਮੇਰੇ ਕੋਲੋਂ।
ਭਲਵਾਨਾ, ਬੱਕਰੀਆਂ ਜੇ ਸਾਹਮਣੇ ਆਉਂਦੀਆਂ ਨਾ ਹੈਗੀਆਂ ਸੀ,
दो सौ की छूट करा दे बाबा।
ਬੱਕਰੀਆਂ ਬੱਕਰੀ ਕੱਲੀ ਚੌਦਾਂ ਚੌਦਾਂ ਦੀ ਵਿਕਦੀ, ਪੰਦਰਾਂ ਪੰਦਰਾਂ ਦੀ।
ਪੰਦਰਾਂ ਪੰਦਰਾਂ ਦੀ ਵਿਕਦੀ, ਸਹੀ ਗੱਲ ਆ।
ਤੀਹ ਤੋਂ ਪੈਂਤੀ ਹਜ਼ਾਰ ਦਾ ਮਾਲ ਸੀ ਜਿਹੜਾ ਤੁਸੀਂ ਬੇਸਾਬ ਕੀਤਾ ਇਹ।
ਹੂੰ ਸਮਾਈ ਨਹੀਂ ਕਰੀ, ਵਿਕਣੀਆਂ ਇੱਥੇ ਸੀਗੀਆਂ,
ਆ ਤੇਰੇ ਮੂੰਹ ਨੂੰ ਜ਼ੋਰ ਲਾਇਆ ਇਹਨਾਂ ਨਹੀਂ, ਮੈਂ ਖੜਦਾ ਨਹੀਂ ਹੁੰਦਾ ਛੇਤੀ ਮਾਲ ਤੇ ਹਜੇ ਤੇ।
बाबा ने दो हजार रुपये ठोक।
ਕਿਹਨੇ ਚੌਦਾਂ ਲੱਗਿਆ ਤੈਨੂੰ ਚੌਦਾਂ ਹੀ ਦੇਤਾ।
बाबा चौदह वाला पच गया था।
ਕੀ ਨਾ ਤੇਰਾ? ਪਰਚੀ ਦੇ ਮੈਨੂੰ। ਕਹਿਣ ਆ ਗਿਆ ਤੇ
ਹੱਡੀਆਂ ਵਾਲੀਆਂ ਨੇ ਵਿਚਾਰੀਆਂ।
ਚਾਰ ਦੋ ਹੋਰ ਰਹਿ ਗਏ।
ਚੱਲ ਹਾਜੀ ਹਾਜੀ ਸਾਹਿਬ ਹੱਡੀਆਂ ਹੁੱਡੀਆਂ ਉਹਨਾਂ ਪਰਾਂ ਇਕੱਠਾ ਕਰਕੇ ਚੂਰਾ ਜਿਹਾ ਕਰ ਲਾਣਗੇ। ਆ ਲੈ, ਆ ਵੀ ਵਿੱਚ ਹੀ ਜਾਊ ਵਿਚਾਰੀ ਹੈ ਨਾ। ਇਹਦੀ ਲੱਤ ਤੋੜ ਰੱਖੀ ਆ, ਨਹੀਂ ਤਾਂ ਇਹਨੂੰ ਪੈਸੇ ਮਿਲ ਜਾਂਦੇ ਫੁੱਲ। ਲੱਤ ਕਾਹ ਚ ਤੋੜ ਲਈ ਬਈ ਇਹਨੇ?
और मोबाइल में पैसा कहाँ से आएगा तू?
ਅੱਛਾ, ਬਾਬਾ ਜੀ, ਤੁਸੀਂ ਆਪ ਕਿੰਨੇ ਸੌਦੇ ਕਰਾ ਦਿੰਦੇ ਹੋ ਮੰਡੀ ਤੇ?
ਪਤਾ ਨਹੀਂ, ਮੈਂ ਅਣਗਿਣਤੀ ਹੀ ਹੁੰਦਾ ਜੀ, ਆਪਾਂ ਕਦੇ ਗਿਣਤੀ ਮਿਣਤੀ ਕਰੀ ਨਹੀਂ।
ਦਲਾਲੀ ਕਿੰਨੇ ਰੁਪਏ ਲੈਂਦੇ ਹੋ ਜੀ?
ਦਲਾਲੀ ਨਾ ਕੋਈ ਦੇ ਕੇ ਜਾਂਦਾ, ਨਾ ਆਪਾਂ ਲੈਂਦੇ ਆ।
ਠੀਕ ਹੈ ਜੀ।
ਗਾਲਾਂ ਗੂਲਾਂ ਜ਼ਰੂਰ ਕੱਢ ਦਿੰਦੇ ਆ ਲੋਕ।
ਠੀਕ ਹੈ ਜੀ। ਉਹ ਫਰੀ ਦੀਆਂ, ਉਹ ਫਰੀ ਚ ਆਉਂਦੀਆਂ ਨੇ
ਇੱਕ ਆਪਾਂ ਵੀਰੇ ਤਾਂ ਸੌਦੇ ਕਰਾਉਂਦੇ ਆ ਵੀ ਇਹ ਮੰਡੀ ਆ, ਮੰਡੀ ਨੂੰ ਚਲਾਉਣ ਵਾਸਤੇ ਬਹੁਤ ਮਿਹਨਤ ਕੀਤੀ ਆ।
ਹਾਂ ਹੂੰ
ਮਿਹਨਤ ਇਸ ਕਰਕੇ ਕਰਦੇ ਆ ਵੀ ਸਾਡੇ ਇਲਾਕੇ ਨੂੰ ਸਹੂਲਤ ਮਿਲੇ, ਸਾਡੇ ਇਲਾਕੇ ਦੇ ਲੋਕ ਰੁਜ਼ਗਾਰ ਨਾਲ ਜੁੜਨ, ਤੇ ਬਹੁਤ ਜੁੜੇ ਵੀ ਆ।
ਹੂੰ
ਇਹ ਨਹੀਂ ਹੈਗਾ ਵੀ ਨਹੀਂ ਜੁੜੇ, ਬੜੇ ਨੌਜਵਾਨ ਇਸ ਕਿੱਤੇ ਨਾਲ ਜੁੜੇ ਨੇ। ਦੁੱਧ ਚਵਾਈ ਦਾ ਮੇਲਾ ਹੋਇਆ ਵੀਰੇ, ਰਿਕਾਰਡ ਟੁੱਟਿਆ ਵਾ, ਆ ਰਿਕਾਰਡ ਤੋੜਿਆ ਵਾ, ਡੇਢ ਸੌ ਗ੍ਰਾਮ ਘੱਟ ਅੱਠ ਲੀਟਰ ਤਿੰਨ ਚਵਾਈਆਂ ਦੁੱਧ ਕੱਢਿਆ ਬੱਕਰੀ ਨੇ।
ਹਾਂ।
ਪਰ ਇੱਕ ਮੇਲਾ ਦੋ ਮਹੀਨਿਆਂ ਤੋਂ ਬਾਅਦ ਇੱਕ ਹੋਰ ਹੋਊਗਾ ਦੁੱਧ ਚਵਾਈ ਦਾ ਮੇਲਾ, ਉਹ ਇਸ ਤੋਂ ਵੀ ਇਸ ਤੋਂ ਵੀ ਵੱਡਾ ਮੇਲਾ ਹੋਊਗਾ, ਰਿਕਾਰਡ ਤੋੜ ਦੁੱਧ ਚਵਾਈ ਹੋਊਗੀ ਉਹਦੇ 'ਚ।
ਠੀਕ ਹੈ ਜੀ।
ਤੇ ਉਹ ਤਾਂ ਦੋ ਮਹੀਨੇ ਦਾ ਗੈਪ ਪਾਇਆ ਬਈ ਅਸੀਂ ਬੱਕਰੀਆਂ ਤਿਆਰ ਕਰਨੀਆਂ, ਅਸੀਂ ਅੱਠ ਲੀਟਰ ਵਾਲਾ ਰਿਕਾਰਡ ਤੋੜਨਾ, ਉਹ ਵੀ ਤੋੜਨਾ ਵਾ।
ਉਹ ਵੀ ਤੋੜਨਾ,
ਪਰ ਸਾਡੀ ਕੋਸ਼ਿਸ਼ ਆ, ਅਸੀਂ ਹੁਣ ਤੋਂ ਸਾਂਭਣ ਲੱਗ ਗਏ ਬੱਕਰੀਆਂ। ਮੈਂ ਪਾਲੀ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਸੰਭਾਲਣੀਆਂ ਸ਼ੁਰੂ ਕਰ ਦਿਓ ਆਪਦੀਆਂ ਬੱਕਰੀਆਂ, ਦੋ ਮਹੀਨੇ ਤੱਕ ਆ ਹੁਣ ਚੱਲ ਰਿਹਾ ਵਾ ਮਈ, ਜੂਨ, ਜੁਲਾਈ ਦੇ ਵਿੱਚ ਮੇਲਾ ਕਰਾਵਾਂਗੇ।
ਖਿੱਚ ਲਓ ਤਿਆਰੀ ਹੁਣ।
ਦਿਨ ਵੀ ਥੋੜਾ ਜਿਹਾ ਮੌਸਮ ਵੀ ਠੀਕ ਹੋ ਜਾਊਗਾ। ਜੂਨ ਦਾ ਮਹੀਨਾ ਜ਼ਿਆਦਾ ਗਰਮ ਹੁੰਦਾ ਵਾ, ਜੁਲਾਈ ਦੇ ਵਿੱਚ ਥੋੜਾ ਬਹੁਤਾ ਮੌਸਮ ਠੀਕ ਹੋ ਜਾਂਦਾ, ਤੇ ਇਸ ਲਈ ਜੁਲਾਈ ਮਹੀਨੇ ਦੇ ਵਿੱਚ ਆਪਾਂ ਬੱਕਰੀਆਂ ਦੀ ਦੁੱਧ ਚਵਾਈ ਕਰਾਵਾਂਗੇ, ਪੂਰਾ ਠੋਕ ਕੇ ਕਰਾਵਾਂਗੇ, ਵੱਡੇ ਇਨਾਮ ਦੇਵਾਂਗੇ। ਇੰਗਲੈਂਡ ਦੇ ਵਿੱਚੋਂ ਸਪਾਂਸਰ ਹੋ ਰਿਹਾ ਇਹ ਮੇਲਾ।
ਠੀਕ ਹੈ ਜੀ।
ਪਹਿਲਾ ਜਿਹੜਾ ਮੇਲਾ ਸੀ ਕੈਨੇਡਾ ਵਿੱਚੋਂ ਆਇਆ ਸੀ ਆਪਾਂ ਨੂੰ ਸਪਾਂਸਰ, ਤੇ ਜਿਹੜਾ ਦੂਜਾ ਮੇਲਾ ਵੀਰੇ ਉਹ ਇੰਗਲੈਂਡ ਦੀ ਧਰਤੀ ਤੇ ਸਾਡਾ ਵੀਰ ਬੈਠਾ, ਉਹਨਾਂ ਬੰਨਿਓ ਸਪਾਂਸਰ ਹੋਊਗਾ ਮੇਲਾ।
ਠੀਕ ਹੈ।
ਪਰ ਉਹਦਾ ਨਾਂ ਹਜੇ ਨਹੀਂ ਦੱਸਣਾ ਅਸੀਂ, ਕਿਉਂਕਿ ਫਿਰ ਤੁਹਾਨੂੰ ਪਤਾ ਫਿਰ ਕੁਝ ਹੋਰ ਹੀ ਕਹਾਣੀਆਂ ਬਣ ਜਾਂਦੀਆਂ ਨੇ।
ਹਾਂ।
ਪਰ ਮੌਕੇ ਤੇ ਜਾ ਕੇ ਪੂਰਾ ਪਟਾਕਾ ਪਾਵਾਂਗੇ ਵੀ ਐਡੇ ਵੱਡੇ ਨਾਮ, ਵੱਡਾ ਮੇਲਾ ਹੋਊਗਾ, ਤਿਆਰੀਆਂ ਕਰ ਲਓ। ਮੁੱਲਾਂਪੁਰ ਮੰਡੀ ਹਰ ਸ਼ਨੀਵਾਰ ਨੂੰ ਲੱਗਦੀ ਆ, ਵੱਧ ਤੋਂ ਵੱਧ ਮੇਰੇ ਵੀਰ ਪਹੁੰਚਿਆ ਕਰੋ। ਬਹੁਤ ਬਹੁਤ ਧੰਨਵਾਦ ਸਾਰੇ ਚੈਨਲ ਵਾਲੇ ਵੀਰਾਂ ਦਾ, ਤਰਸੇਮ ਸਿੰਘ ਲੌਂਗੋਵਾਲ, ਜਿੰਨੇ ਵੀ ਚੈਨਲ ਤੁਸੀਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਕਿਉਂਕਿ ਮੈਂ ਕਈ ਵਾਰੀ ਕਿਸੇ ਦਾ ਨਾਮ ਗਲਤ ਲੈ ਲੈਂਦਾ, ਜਿੱਦਾਂ ਬਲੈਤੀ ਟੀਵੀ, ਦੇਸੀ ਟੀਵੀ, ਸ਼ੌਂਕੀ ਜੱਟ, ਇੱਕ ਆ ਵੀਰ ਖੜਾ ਹੈ।
Pendu Munda.
ਹਾਂਜੀ, Pendu Munda, ਤੇ ਇਹ ਹੈ ਵੀ ਪੇਂਡੂ ਵਰਗਾ ਹੀ ਤੇ ਤਿੰਨਾਂ ਨਾਲੋਂ ਸਾਊ ਲੱਗਦਾ ਮੈਨੂੰ।
Pendu Munda,
ਬਹੁਤ ਧੰਨਵਾਦ ਤੁਹਾਡਾ। ਜਿੰਨੇ ਸਾਡੇ ਮੁਸਲਮਾਨ ਵੀਰ ਆਉਂਦੇ ਨੇ ਇਹਨਾਂ ਦਾ ਵੀ ਧੰਨਵਾਦ। ਤੁਸੀਂ ਅੱਜ ਦੇਖਿਆ ਵੀ ਅੱਜ ਦੁੱਧ ਵਾਲੀ ਬੱਕਰੀ ਦੀ ਚਲੋ ਵੱਖਰੀ ਗੱਲ ਆ, ਚੱਲਦੀ ਆ ਖਰੀਦਦਾਰੀ ਜਿੰਨੀ ਕੁ ਚੱਲੀ ਆ। ਜ਼ਿਆਦਾਤਰ ਅੱਜ ਵੀਰੇ ਕੁਰਬਾਨੀ ਵਾਲਾ ਮਾਲ ਵਿਕ ਰਿਹਾ, ਕੁਰਬਾਨੀ ਵਾਲਾ ਮਾਲ, ਪਲੀਆਂ ਹੋਈਆਂ ਬੱਕਰੀਆਂ ਫੰਡਰਾਂ ਜਿਹੜੀਆਂ ਆਪਣੇ ਕਿਸੇ ਕੰਮ ਦੀਆਂ ਨਹੀਂ, ਉਹਨਾਂ ਨੂੰ ਵੈਸੇ ਨਾ ਸਿੱਟੋ, ਉਦਾਂ ਹੀ ਨਾ ਚੱਕ ਚੱਕ ਫੜਾਈ ਜਾਓ, ਮੰਡੀ 'ਚ ਲੈ ਕੇ ਆਓ, ਉਹਦਾ ਵਾਜਬ ਮੁੱਲ, ਵਧੀਆ ਮੁੱਲ ਵੱਟ ਕੇ ਲੈ ਕੇ ਜਾਓ। ਤੇ ਬੱਕਰੇ ਪਾਲੇ ਹੋਏ ਜਿਹੜੇ ਖੱਸੀ ਤੇ ਆਂਡੂ ਬੱਕਰੇ, ਤੇ ਉਹ ਅੱਜ ਪੂਰੀ ਵਧੀਆ ਵਿਕਰੀ ਚੱਲ ਰਹੀ ਆ। ਵੀਰ ਆਏ ਨੇ ਆਪਣੇ ਕੋਲੇ ਜੰਮੂ ਤੋਂ, ਹਿਮਾਚਲ ਤੋਂ, ਯੂਪੀ ਤੋਂ, ਹਰਿਆਣੇ ਤੋਂ, ਬਾਕੀ ਦਿੱਲੀ ਤੋਂ ਵੀ ਪਾਰਟੀਆਂ ਆਈਆਂ, ਲੁਧਿਆਣੇ ਵਾਲੇ ਵੀਰ ਆਏ ਹੋਏ ਨੇ, ਸਿੱਧਵਾਂ ਬੇਟ ਵਾਲੇ ਆਏ ਹੋਏ ਨੇ ਵੀਰ, ਸਾਰੇ ਤਰ੍ਹਾਂ ਦੇ ਵੀਰ ਇੱਥੇ ਅੱਜ ਪਹੁੰਚੇ ਹੋਏ ਨੇ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਇੱਕ ਮੈਂ ਜ਼ਰੂਰੀ ਬੇਨਤੀ ਕਰਦਾ ਵੀ ਕਈ ਵੀਰ ਸ਼ਰਾਰਤਾਂ ਕਰਦੇ ਨੇ ਖਾ ਪੀ ਕੇ, ਉਹ ਗਰੀਬ ਪਰਿਵਾਰਾਂ ਦੇ ਉੱਪਰ ਆਪਦੀ ਤੂੰ ਤੂੰ ਮੈਂ ਮੈਂ ਜਾਂ ਖੇਡ ਖੇਡਦੇ ਨੇ, ਉਹਨੂੰ ਨਸ਼ਾ ਖੇਡਦੇ ਆ।
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਬਈ ਉਹ ਇਹ ਮੰਡੀ ਆ ਵੀਰੇ, ਇਹ ਮੰਡੀ ਬਿਲਕੁਲ ਨਿਹੰਗਾਂ ਸਿੰਘਾਂ ਦੀ ਮੰਡੀ ਆ, ਸਾਫ ਸੁਥਰੀ ਮੰਡੀ ਆ। ਇੱਥੇ ਕੋਈ ਵੀ ਅਸੀਂ ਤਾਂ ਛੇਤੀ ਕਿਤੇ ਕਿਸੇ ਨੂੰ ਬੀੜੀ ਸਿਗਰਟ ਨਹੀਂ ਪੀਣ ਦਿੰਦੇ ਓਪਨ। ਜੇ ਕਿਸੇ ਨੇ ਪੀਣੀ ਆ, ਉਹਦੀ ਗੱਡੀ 'ਚ ਬਹਿ ਕੇ ਪੀਂਦਾ ਅਗਲਾ। ਪਰ ਮੈਂ ਬੇਨਤੀ ਕਰਦਾ ਵੀ ਸਾਡੇ ਜਵਾਨ।